ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਸੇਲ ਤੇ ਹੈ ਜੀ। ਬਿਲਕੁਲ, ਪੰਜਾਬ ਦੀ ਰਾਜਧਾਨੀ ਜਿਹਨੂੰ ਕੇਂਦਰ ਸ਼ਾਸਿਤ ਪ੍ਰਦੇਸ਼ ਕਹਿਣ ਲੱਗੇ ਇਹ, ਉਸ ਚੰਡੀਗੜ੍ਹ ਨੂੰ ਸੇਲ ਤੇ ਲਾ ਦਿੱਤਾ ਗਿਆ ਤੇ 25,000 ਕਰੋੜ ਦੀ ਜਾਇਦਾਦ ਦੇ ਤੁਸੀਂ ਮਾਤਰ 1 ਰੁਪਏ 'ਚ ਮਾਲਕ ਬਣ ਸਕਦੇ ਹੋ। ਇਹ ਹੈ ਸੇਲ। ਬਿਲਕੁਲ ਜੀ, 25,000 ਕਰੋੜ ਦੀ ਜਾਇਦਾਦ ਦੇ ਮਾਲਕ ਮਾਤਰ 1 ਰੁਪਏ 'ਚ ਬਣੋ ਤੇ ਚੰਡੀਗੜ੍ਹ ਇੱਕ ਤਰ੍ਹਾਂ ਨਾਲ ਸੇਲ ਤੇ ਹੈ। ਮਸਲਾ ਕੀ ਹੈ? ਬਹੁਤ ਵੱਡਾ ਮਸਲਾ ਜੀ। ਬਕਾਇਦਾ ਆਫਲਾਈਨ ਕਹਿ ਸਕਦੇ ਹੋ ਤੁਸੀਂ, ਜਨਤਕ ਨਹੀਂ ਹੈ, ਖੁੱਲ੍ਹੀ ਤੌਰ ਤੇ ਇੱਕ ਬਿਡ ਜਾਰੀ ਕੀਤੀ ਆ, ਕਹਿ ਦਿਓ ਕਿ ਇੱਕ ਟੈਂਡਰ ਜਾਰੀ ਕੀਤਾ ਕਿ ਭਾਈ ਚੰਡੀਗੜ੍ਹ ਦਾ ਸਾਰਾ ਬਿਜਲੀ ਢਾਂਚਾ, ਬਿਜਲੀਕਰਨ, ਬਿਜਲੀ ਨਿਗਮ, ਸਾਰਾ ਕੁਝ ਪ੍ਰਾਈਵੇਟ ਕਰ ਦਿਓ, ਉਹਦੇ ਅਦਾਰੇ ਵੇਚ ਦਿਓ, ਉਹਦੀਆਂ ਇਮਾਰਤਾਂ ਵੇਚ ਦਿਓ, ਉਹਦੀਆਂ ਮਸ਼ੀਨਰੀ ਵੇਚ ਦਿਓ ਤੇ 30 ਤਰੀਕ ਤੱਕ ਮੌਕਾ ਹੈ ਜਿਹਨੇ ਖਰੀਦਣਾ ਜੀ, ਤੇ ਜਿਹਨੇ ਇਸ ਕਰੋੜਾਂ ਦੀ ਜਾਇਦਾਦ ਦੇ ਮਾਲਕ ਬਣਨਾ, ਉਹਦੇ ਲਈ ਕੀਮਤ ਹੈ 1 ਰੁਪਈਆ ਮਹੀਨਾ। ਬਿਲਕੁਲ ਜੀ। ਲਓ ਫਿਰ ਪੂਰੀ ਖਬਰ ਤੁਹਾਡੇ ਤੱਕ ਦੱਸਦੇ ਹਾਂ। ਮਸਲਾ ਕੀ ਹੈ ਜੀ? ਲਗਾਤਾਰ ਸਰਕਾਰ ਇਹ ਕਹਿੰਦੀ ਹੈ ਕਿ ਜਿਹੜੇ ਅਦਾਰੇ ਸਾਡੇ ਘਾਟੇ 'ਚ ਨੇ, ਉਹ ਅਸੀਂ ਬਦਲ ਕੇ ਪ੍ਰਾਈਵੇਟ ਕਰਨਾ। ਭਾਰਤੀ ਏਅਰਲਾਈਨਸ ਦੀ ਗੱਲ ਹੁੰਦੀ ਰਹੀ, LIC ਦੀ ਗੱਲ ਹੁੰਦੀ ਰਹੀ, ਰੇਲ ਗੱਡੀਆਂ ਪ੍ਰਾਈਵੇਟ, ਰੇਲਵੇ ਸਟੇਸ਼ਨ ਪ੍ਰਾਈਵੇਟ, ਹੋਰ ਕਿੰਨਾ ਕੁਝ ਪ੍ਰਾਈਵੇਟ ਹੁੰਦਾ ਰਿਹਾ। ਪਰ ਹੁਣ ਚੰਡੀਗੜ੍ਹ ਦਾ ਬਿਜਲੀ ਦਾ ਸਿਸਟਮ, ਬਿਜਲੀ ਨਿੱਜੀਕਰਨ ਨਵਾਂ ਅਜੇ ਸੋਧ ਬਿੱਲ ਲਿਆਂਦਾ, ਅਜੇ ਲਾਗੂ ਵੀ ਨਹੀਂ ਹੋਇਆ, ਪਰ ਚੰਡੀਗੜ੍ਹ 'ਚ ਲਾਗੂ ਕਰ ਦਿੱਤਾ। ਕਿਵੇਂ ਲਾਗੂ ਕੀਤਾ? ਲਓ ਜੀ, 100% ਮੁਨਾਫਾ ਕਮਾਉਣ ਵਾਲਾ ਅਦਾਰਾ ਇਹ ਚੰਡੀਗੜ੍ਹ ਦਾ, ਦੇਸ਼ ਭਰ ਦੇ ਵਿੱਚੋਂ ਸਸਤੀ ਬਿਜਲੀ ਦੇਣ ਲਈ ਜਾਣਿਆ ਜਾਂਦਾ। ਸਸਤੀ ਬਿਜਲੀ ਦੇਣ ਦੇ ਬਾਵਜੂਦ ਕਈ ਗੁਣਾ ਕਮਾ ਕੇ ਦੇ ਰਿਹਾ ਸਰਕਾਰ ਨੂੰ ਤੇ 100% ਇਹਦਾ ਨਿੱਜੀਕਰਨ ਕਰਨ ਦੀ ਤਿਆਰੀ ਆ, ਪੂਰੀ ਤਰ੍ਹਾਂ ਨਿੱਜੀਕਰਨ। ਬਿਲਕੁਲ ਜੀ। ਹੁਣ ਬਿਜਲੀ ਐਕਟ 2003 ਦੇ ਵਿੱਚ ਜੇਕਰ ਆਪਾਂ ਝਾਤ ਮਾਰੀਏ ਨਾ, ਤਾਂ ਉਸ ਦੇ ਤਹਿਤ ਉਹਦੇ ਵਿੱਚ ਸੋਧ ਕਰਨ ਦੀ ਜਿਹੜੀ 2020 ਬਿੱਲ ਲਿਆਂਦਾ ਇਹਨਾਂ ਨੇ, ਉਹ ਬਿੱਲ ਸੰਸਦ 'ਚ ਅਜੇ ਪੇਸ਼ ਨਹੀਂ ਹੋਇਆ। ਉਸ ਤੋਂ ਪਹਿਲਾਂ ਹੀ ਜਿਹੜਾ ਚੰਡੀਗੜ੍ਹ ਹੈ, ਉਹਦੇ ਲਈ ਬਿਡ ਜਾਰੀ ਕਰਤੀ ਕਿ ਲਓ ਭਾਈ ਬੋਲੀ ਲਾਓ ਤੇ ਚੰਡੀਗੜ੍ਹ ਦਾ ਸਾਰਾ ਕੁਝ ਬਿਜਲੀ ਦਾ ਸਿਸਟਮ ਖਰੀਦ ਲਓ। ਲਓ ਜੀ, ਇਹਦੇ ਲਈ ਬਕਾਇਦਾ ਡਾਕੂਮੈਂਟ ਡਰਾਫਟ ਤਿਆਰ ਕੀਤਾ ਗਿਆ, ਜਿਹਦੇ ਵਿੱਚ ਜਨਤਾ ਦੇ ਸੁਝਾਅ ਵੀ ਨਹੀਂ ਮੰਗੇ, ਰਾਏ ਵੀ ਨਹੀਂ ਮੰਗੀ, ਜਿਹੜੇ ਅਦਾਰੇ 'ਚ ਮੁਲਾਜ਼ਮ ਕੰਮ ਕਰਦੇ ਨੇ ਉਹਨਾਂ ਦੀ ਰਾਏ ਨਹੀਂ ਲਈ। ਬਿਨਾਂ ਕਿਸੇ ਦੀ ਰਾਏ ਲਿਆਂ ਚੰਡੀਗੜ੍ਹ ਪ੍ਰਸ਼ਾਸਨ ਨੇ ਗੈਰ ਸੰਵਿਧਾਨਕ ਤਰੀਕੇ ਨਾਲ, ਸੰਵਿਧਾਨਕ ਤਰੀਕਾ ਨਹੀਂ ਅਪਣਾਇਆ, ਗੈਰ ਸੰਵਿਧਾਨਕ ਤਰੀਕਾ ਅਪਣਾਇਆ, ਮਨਮਰਜ਼ੀ ਕੀਤੀ ਤੇ ਲਓ ਜੀ ਪਾਲਿਸੀ ਬਣਾ ਕੇ ਪੂਰੇ ਚੰਡੀਗੜ੍ਹ ਦੇ ਬਿਜਲੀ ਨੂੰ ਪ੍ਰਾਈਵੇਟ ਕਰਨ ਦੇ ਉੱਪਰ ਤੁਰ ਪਏ। ਚਲੋ, ਉਹਦੇ ਨਾਲ ਕੀ ਅਸਰ ਪੈਣਾ, ਹੁਣ ਇਹ ਸਮਝੋ। ਹੁਣ ਜਿਹੜਾ ਅਦਾਰਾ ਲਾਭ ਦੇ ਵਿੱਚ ਹੈ, ਪ੍ਰੋਫਿਟ ਦੇ ਵਿੱਚ ਹੈ, ਕਮਾਈ ਕਰਕੇ ਦੇ ਰਿਹਾ, ਉਸ ਦਾ ਪ੍ਰਾਈਵੇਟ ਕਰਨ ਕਿਉਂ? ਫਾਇਦਾ ਕਿਹਨੂੰ ਕਿਵੇਂ ਦਿੱਤਾ ਜਾ ਰਿਹਾ, ਨੁਕਸਾਨ ਕਿਹਨੂੰ ਕਿਵੇਂ ਹੈ? 2016-17 ਦੇ ਵਿੱਚ 200 ਕਰੋੜ ਦੇ ਕਰੀਬ ਕਮਾਈ ਰਹਿੰਦੀ ਹੈ ਇਸ ਵਿਭਾਗ ਦੀ, 195.60 ਕਰੋੜ ਰੁਪਈਆ। 2017-18 ਦੇ ਵਿੱਚ 260 ਕਰੋੜ ਦੇ ਕਰੀਬ ਕਰੀਬ, 257 ਕਰੋੜ ਤੋਂ ਵੱਧ ਕਮਾਈ 'ਚ ਰਹਿੰਦਾ, ਮੁਨਾਫੇ 'ਚ ਰਹਿੰਦਾ ਹੈ ਵਿਭਾਗ। ਫਿਰ ਉਸ ਤੋਂ ਅੱਗੇ ਆ ਜਾਈਏ, 2018-19 ਦੇ ਵਿੱਚ 116 ਕਰੋੜ ਦਾ ਮੁਨਾਫਾ ਕਮਾ ਕੇ ਦਿੰਦਾ ਹੈ ਵਿਭਾਗ ਤੇ ਇਸ ਸਾਲ ਵੀ ਅੰਦਾਜ਼ਨ 350 ਕਰੋੜ ਤੋਂ ਵੱਧ ਦਾ ਮੁਨਾਫੇ ਦਾ ਅਨੁਮਾਨ ਹੈ, ਮਤਲਬ 300 ਕਰੋੜ ਤੋਂ ਉੱਪਰ ਰਹਿਣਾ ਮੁਨਾਫਾ। ਤਾਂ ਔਸਤਨ 250 ਕਰੋੜ ਰੁਪਏ ਤੋਂ ਵੱਧ ਮੁਨਾਫਾ ਕਮਾਉਣ ਵਾਲਾ ਇਹ ਅਦਾਰਾ, ਲਓ ਜੀ, ਹੁਣ ਕਹਿੰਦੇ ਵੇਚ ਦਿਓ ਇਹਨੂੰ। ਇੱਕ ਹੋਰ ਪਹਿਲੂ ਦੇਖੋ ਇਹਦਾ। ਇੱਕ ਸਿਸਟਮ ਹੁੰਦਾ ਹੈ ਕਿ ਜਿਹੜਾ ਲਾਸ ਵਾਲਾ ਹੁੰਦਾ ਹੈ ਕਿ ਡਿਸਟ੍ਰੀਬਿਊਸ਼ਨ ਲਾਸ ਕਿੰਨਾ ਹੈ ਤੁਹਾਨੂੰ, ਉਹਦੇ ਵਿੱਚ ਸਰਕਾਰ ਮੰਨਦੀ ਹੈ ਕਿ 15% ਤੋਂ ਮਤਲਬ ਕਿ ਜੇ ਘੱਟ ਹੈ ਫਿਰ ਲਾਸ ਨਹੀਂ ਹੈ, ਤੇ ਇੱਥੇ ਹਮੇਸ਼ਾ ਘੱਟ ਰਿਹਾ, 13% ਦੇ ਕਰੀਬ ਰਿਹਾ, 9% ਦੇ ਕਰੀਬ ਰਿਹਾ ਹੈ, ਤੇ ਇਸ ਸਾਲ ਵੀ ਕਿਹਾ ਜਾ ਰਿਹਾ ਕਿ 9.5% ਦੇ ਕਰੀਬ ਹੀ ਰਹੂਗਾ। ਸੋ ਇਸ ਲਈ ਉਸ ਦੇ ਅਕੋਰਡਿੰਗ ਵੀ ਇਹ 15% ਤੋਂ ਘੱਟ ਹੈ ਤੇ ਉਹਦੇ ਦਾਇਰੇ 'ਚ ਵੀ ਨਹੀਂ ਆਉਂਦਾ। ਚਲੋ, ਵਿਭਾਗ ਵਿੱਚ ਜਿਹੜੀ ਬਿਜਲੀ ਦੀ ਹੈ ਨਿਊਨਤਮ ਦਰ 150 ਯੂਨਿਟ ਤੱਕ ਸਿਰਫ 2 ਰੁਪਏ 75 ਪੈਸੇ ਹੈ। ਮਤਲਬ ਪੰਜਾਬ ਤੇ ਹਰਿਆਣਾ ਨਾਲੋਂ ਵੀ ਸਸਤੀ ਬਿਜਲੀ, ਪੂਰੇ ਸਮੇਂ ਤੇ ਬਿਜਲੀ ਹੈ, ਲਗਭਗ 24 ਘੰਟੇ ਬਿਜਲੀ ਚੰਡੀਗੜ੍ਹ 'ਚ ਮਿਲਦੀ ਹੈ। ਤੇ ਰੇਟ ਦੇਖੋ ਕਿੰਨਾ ਘੱਟ ਹੈ ਕਿ ਜੇਕਰ 150 ਯੂਨਿਟ ਤੱਕ ਕੋਈ ਵਰਤ ਰਿਹਾ ਸੀ ਤਾਂ 2 ਰੁਪਏ 75 ਪੈਸੇ ਯੂਨਿਟ ਪੈਂਦੀ ਸੀ। ਜੇ ਉਹ ਤੋਂ ਅੱਗੇ 400 ਯੂਨਿਟ ਤੱਕ ਵਰਤਦਾ ਸੀ ਤਾਂ 4 ਰੁਪਏ 80 ਪੈਸੇ ਯੂਨਿਟ ਪੈਂਦੀ ਸੀ ਤੇ 400 ਤੋਂ ਵੱਧ ਯੂਨਿਟ ਵਰਤਣ ਤੇ ਵੀ 5 ਰੁਪਏ 20 ਪੈਸੇ ਯੂਨਿਟ ਪੈਂਦੀ ਸੀ। ਤੇ ਜਦੋਂ ਕਿ ਇਹ ਹਰਿਆਣੇ ਤੇ ਪੰਜਾਬ ਨਾਲੋਂ ਵੀ ਸਸਤੀ ਸੀ ਚੰਡੀਗੜ੍ਹ 'ਚ ਬਿਜਲੀ। ਸੋ ਇਸ ਜਿਹੜਾ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਹੈ ਤੇ ਜਿਹੜੀ ਪੰਜਾਬ ਦੇ ਲੋਕਾਂ ਦੀ ਜ਼ਮੀਨ ਉਜਾੜ ਕੇ, ਲੋਕਾਂ ਦੇ ਘਰ ਉਜਾੜ ਕੇ, ਲੋਕਾਂ ਦੇ ਖੇਤ ਉਜਾੜ ਕੇ ਇਹ ਕਹਿ ਕੇ ਵਸਾਇਆ ਕਿ ਪੰਜਾਬ ਦੀ ਰਾਜਧਾਨੀ ਵਸਾ ਰਹੇ ਹਾਂ, ਤੇ ਲੋਕਾਂ ਨੂੰ ਉਜਾੜਿਆ ਤੇ ਬਾਅਦ ਚੋਂ ਚਲੋ ਜੀ ਚੰਡੀਗੜ੍ਹ ਨੂੰ ਵੀ ਦੋ ਹਿੱਸਿਆਂ 'ਚ ਵੰਡਤਾ। ਚਲੋ ਜੀ ਹਰਿਆਣਾ, ਕੋਈ ਨਾ, ਹਰਿਆਣਾ ਵੀ ਸਾਡੇ ਚੋਂ ਨਿਕਲਿਆ ਸੀ, ਚੱਲ ਤੁਸੀਂ 60-40 ਦਾ ਫਾਰਮੂਲਾ ਵੀ ਬਣਾ ਲਿਆ, ਫਿਰ ਉਸ ਤੋਂ ਵੀ ਭੱਜੇ। ਤੇ ਹੁਣ ਇਹ ਅਧਿਕਾਰ ਕਿਹਨੇ ਦਿੱਤਾ ਕਿ ਚੰਡੀਗੜ੍ਹ ਦਾ ਪ੍ਰਸ਼ਾਸਨ, ਚੰਡੀਗੜ੍ਹ ਦੇ ਅਧਿਕਾਰੀ ਬਿਨਾਂ ਪੰਜਾਬ ਦੀ ਸਲਾਹ ਲਿਆਂ, ਬਿਨਾਂ ਪੰਜਾਬ ਦੀ ਰਾਜਨੀਤਿਕ ਰਾਏ ਲਿਆਂ, ਬਿਨਾਂ ਪੰਜਾਬ ਦੇ ਨੁਮਾਇੰਦਿਆਂ ਦੀ ਗੱਲ ਪੁੱਛਿਆਂ, ਇੱਥੋਂ ਤੱਕ ਕਿ ਜਿਹੜੇ ਆਪਣੇ ਮੁਲਾਜ਼ਮ ਨੇ ਇਸ ਵਿਭਾਗ ਦੇ, ਉਹਨਾਂ ਦੀ ਸਲਾਹ ਵੀ ਨਹੀਂ ਲਿਆਂ ਤੇ ਕਰੋੜਾਂ ਦੀ ਜਾਇਦਾਦ 1 ਰੁਪਏ 'ਚ ਦੇਣ ਦੇ ਰਾਹ ਤੁਰ ਪਏ? ਉਹ ਕੀ ਆ ਜੀ ਮਸਲਾ? ਲਓ ਫਿਰ ਉਹ ਵੀ ਸੁਣੋ, 1 ਰੁਪਏ ਵਾਲਾ ਮਸਲਾ। ਹੁਣ ਜੇਕਰ ਆਪਾਂ ਗੱਲ ਕਰੀਏ ਤਾਂ ਜੀ ਇਹਦੇ ਵਿੱਚ ਬਕਾਇਦਾ ਇਹਨਾਂ ਨੇ ਡਾਕੂਮੈਂਟ ਜਾਰੀ ਕੀਤਾ ਕਿ ਭਾਈ 1 ਰੁਪਏ ਦੀ ਬੋਲੀ ਲਾ ਕੇ ਮਹੀਨੇ ਦਾ ਤੁਸੀਂ ਇਹਨਾਂ ਸਾਰੇ ਜਿੰਨੇ ਅਦਾਰੇ ਇੱਥੇ ਹੈਗੇ, ਕਿੰਨਾ ਕੁਛ ਹੈ ਇਹਦੇ ਵਿੱਚ, 220 ਕੇਵੀ ਦਾ 108 ਯੂਨਿਟ ਨੇ ਜੀ, 66 ਕੇਵੀ ਦੇ 128 ਯੂਨਿਟ ਨੇ, 33 ਕੇਵੀ ਦੇ 22 ਯੂਨਿਟ ਨੇ, 11 ਕੇਵੀ ਦੇ 873 ਯੂਨਿਟ ਨੇ, ਐਲਟੀ ਲਾਈਨਜ਼ ਹੈ, ਫਿਰ 220 ਕੇਵੀ S/S ਇੱਕ ਯੂਨਿਟ ਹੈ, ਫਿਰ 66 ਕੇਵੀ S/S 13 unit ਨੇ, ਫਿਰ 13 ਕੇਵੀ ਦੇ 5 ਯੂਨਿਟ ਨੇ। ਸੋ ਇਸ ਢੰਗ ਨਾਲ ਇਹ ਤੋਂ ਬਿਨਾਂ ਜਿਹੜੀਆਂ ਇਮਾਰਤਾਂ ਨੇ, ਮਸ਼ੀਨਰੀ ਹੈ, ਉਹ ਸਾਰਾ ਕੁਝ ਮਿਲਾ ਕੇ 25,000 ਕਰੋੜ ਦੀ ਜਾਇਦਾਦ ਬਣਦੀ ਆ ਬਿਜਲੀ ਵਿਭਾਗ ਦੀ।
ਤੇ ਬੋਲੀ 'ਚ ਕਹਿੰਦੇ 1 ਰੁਪਈਆ ਮਹੀਨੇ ਦੀ ਬੋਲੀ ਲਾਓ ਤੇ ਸਾਰਿਆਂ ਦੇ ਮਾਲਕ ਬਣ ਜਾਓ। ਕਿਹਨੂੰ ਦੇਣੀ ਹੈ? ਅੰਬਾਨੀਆਂ ਨੂੰ, ਅਡਾਨੀਆਂ ਨੂੰ, ਟਾਟੇ ਨੂੰ, ਬਿਰਲੇ ਨੂੰ, ਕਿਹਨੂੰ ਦੇਣੀ ਹੈ? ਇਹ ਆਪਣੇ ਆਪ 'ਚ ਸਵਾਲ ਹੈ ਕਿ ਆਮ ਵਿਅਕਤੀ ਤਾਂ ਟੈਂਡਰ ਵੀ ਨਹੀਂ ਖਰੀਦ ਸਕਦਾ। ਜਿਸ ਢੰਗ ਨਾਲ ਇਹਨੂੰ ਆਫਲਾਈਨ ਰੱਖਿਆ ਗਿਆ, ਉਹਦੇ ਵੀ ਪੈਸੇ ਦੇ ਕੇ ਟੈਂਡਰ ਲੈਣੇ ਆ, ਤੇ ਜਦੋਂ ਪਤਾ ਹੀ ਨਹੀਂ ਤੇ 30 ਤਰੀਕ ਤੱਕ ਜਿਹਨੇ ਬੋਲੀ ਲਾਉਣੀ ਆ। ਤੇ ਇਸੇ ਲਈ ਅੱਜ ਬਿਜਲੀ ਵਿਭਾਗ ਦੇ ਕਰਮਚਾਰੀ, ਉਹਨਾਂ ਦੇ ਪਰਿਵਾਰਕ ਮੈਂਬਰ, ਉਹਨਾਂ ਦੇ ਸਾਥੀ, ਚੰਡੀਗੜ੍ਹ ਬਚਾਓ ਹੋਰ ਸੰਗਠਨ, ਇਹ ਸਾਰੀਆਂ ਧਿਰਾਂ ਧਰਨਾ ਮਾਰਿਆ। ਪੁਲਿਸ ਨੇ ਆਪਣੀ ਸ਼ਕਤੀ ਵੀ ਵਰਤੀ, ਗਵਰਨਰ ਘਰ ਤੱਕ ਜਾਣ ਨਹੀਂ ਦਿੱਤਾ। ਇਹ ਆਉਣ ਵਾਲੇ ਦਿਨਾਂ 'ਚ ਮਾਮਲਾ ਵਧਣਾ ਹੈ, ਕਿਉਂਕਿ ਇਹ ਬਕਾਇਦਾ ਹੈ ਐਸਵੀਡੀ ਡਾਕੂਮੈਂਟ ਜੋ ਫਾਈਨਲ ਵੀ ਨਹੀਂ ਹੋਇਆ, ਉਸ ਦੇ ਹਿਸਾਬ ਦੇ ਨਾਲ ਬਿਨਾਂ ਉਹ ਫਾਈਨਲ ਹੋਇਆਂ, ਬਿਨਾਂ ਕਾਨੂੰਨ ਬਣਿਆਂ, ਬਕਾਇਦਾ ਇਹ ਪਾਲਿਸੀ ਲਿਆਂਦੀ, ਬਿਨਾਂ ਅੰਦਰ ਖਾਤੇ ਅਫਸਰਾਂ ਨੇ ਪਾਲਿਸੀ ਬਣਾਈ ਤੇ ਇਹਨੂੰ ਲਾਗੂ ਕੀਤਾ ਤੇ ਤੈਅ ਕੀਤਾ ਕਿ ਜਿੰਨਾ ਕੁਝ ਵੀ ਬਿਜਲੀ ਵਿਭਾਗ ਕੋਲ ਹੈ, ਜਿੰਨੀ ਵੀ ਜ਼ਮੀਨ ਹੈ, ਜਿੰਨੇ ਵੀ ਕੇਵੀ ਸਟੇਸ਼ਨ ਨੇ, ਜਿੰਨੇ ਵੀ ਪਾਵਰ ਬੈਕਅਪ ਸਟੇਸ਼ਨ ਨੇ, ਜਿੰਨੇ ਵੀ ਇਮਾਰਤਾਂ ਨੇ, ਜਿੰਨੇ ਵੀ ਦਫ਼ਤਰ ਨੇ, ਜਿੰਨਾ ਉਹਨਾਂ ਦੇ ਅੰਦਰ ਸਮਾਨ ਹੈ, ਮਸ਼ੀਨਰੀ ਹੈ, ਦਫ਼ਤਰੀ ਸਮਾਨ ਹੈ, ਸਾਰਾ ਕੁਝ ਦਾ ਕਿਰਾਇਆ ਮਹੀਨੇ ਦਾ 1 ਰੁਪਈਆ ਜੀ। ਕਹਿੰਦੇ ਸਣੇ ਜ਼ਮੀਨ, ਸਣੇ ਸਮਾਨ, ਜ਼ਮੀਨ ਦਾ ਕਿਰਾਇਆ ਸਿਰਫ 1 ਰੁਪਏ ਪ੍ਰਤੀ ਮਹੀਨਾ ਰੱਖਿਆ ਗਿਆ। ਵਿਭਾਗ ਦਾ ਅਨੁਮਾਨ ਹੈ ਕਿ ਮੋਟਾ-ਮੋਟਾ ਕਿ ਉਹਨਾਂ ਦੀ ਜਿਹੜੀ ਜਾਇਦਾਦ ਹੈ ਉਹ 10,000 ਕਰੋੜ ਦੇ ਕਰੀਬ ਹੈ ਤੇ ਉਹਦੇ ਵਿੱਚ ਫਿਰ ਮਸ਼ੀਨਰੀ, ਸਾਰਾ ਸਮਾਨ, ਸਾਰਾ ਕੁਝ ਮਿਲਾ ਕੇ 25,000 ਕਰੋੜ ਦੇ ਕਰੀਬ ਬਣਦੀ ਆ ਤੇ 1000 ਕਰੋੜ ਦਾ ਤਾਂ ਟਰਨਓਵਰ ਹੈ ਤੇ ਇਸ ਦੇ ਲਈ ਬੋਲੀ ਸਿਰਫ 200 ਕਰੋੜ ਚ ਲਾਈ ਗਈ ਆ। ਲਓ ਜੀ, ਫਿਰ ਆਹ ਇਹ ਕਹਾਣੀ। 25,000 ਕਰੋੜ ਦੀਆਂ ਇਮਾਰਤਾਂ, ਉਹਦਾ ਕਿਰਾਇਆ ਸਾਰਾ, ਮਸ਼ੀਨਰੀ ਦਾ ਕਿਰਾਇਆ 1 ਰੁਪਈਆ, 1000 ਕਰੋੜ ਦੀ ਟਰਨਓਵਰ ਤੇ ਬੋਲੀ ਸਿਰਫ 200 ਕਰੋੜ ਤੋਂ ਲਾਈ ਜਾ ਰਹੀ ਹੈ ਜੀ। ਹੁਣ ਇਹ ਜਨਤਾ ਦੇ ਪੈਸੇ ਦਾ, ਜਨਤਾ ਦੀ ਜਾਇਦਾਦ ਦਾ ਸਿੱਧਾ ਕਿਵੇਂ ਪ੍ਰਾਈਵੇਟਕਰਨ ਕੀਤਾ ਜਾ ਰਿਹਾ, ਕਿਵੇਂ ਨਿੱਜੀਕਰਨ ਕੀਤਾ ਜਾ ਰਿਹਾ। ਇਹ ਇੱਥੇ ਹੀ ਨਹੀਂ, ਮਸਲਾ ਇਹ ਵੀ ਖੜ੍ਹਾ ਕਿ ਉਹਨਾਂ ਦੇ ਫੰਡ ਨੇ ਜਿਹੜੇ, ਉਹ ਵੀ ਐਜ਼ it is transport ਹੋਣੇ ਆ। ਵਿਭਾਗ ਦੇ ਵਿੱਚ ਜਿਹੜੇ ਕੰਮ ਕਰਦੇ ਮੁਲਾਜ਼ਮ ਨੇ, 157 ਕਰੋੜ ਦੀ ਰਕਮ ਵੀ ਜਿਹੜਾ ਇਹਦਾ ਬੋਲੀ ਲਾਊਗਾ, ਉਸ ਬਿਲਡਰ ਦੇ ਵੱਲੋਂ, ਉਸ ਜਿਹੜਾ ਬੋਲੀ ਲਾਊਗਾ, ਉਹਦੇ ਖਾਤੇ 'ਚ, ਜਾਂ ਇਹ ਕਹਿ ਲਈਏ ਕਿ ਉਹਦੇ ਵੱਲੋਂ ਜਿਹੜੀ ਸੰਸਥਾ ਬਣਾਈ ਜਾਊਗੀ, ਜਿਹੜਾ ਟਰਸਟ ਬਣਾਇਆ ਜਾਊਗਾ, ਉਹਦੇ ਕੋਲ ਟਰਾਂਸਪੋਰਟ ਹੋ ਜਾਣੇ ਆ, ਉਹਦੇ ਖਾਤੇ 'ਚ ਬਦਲ ਜਾਣੇ ਆ। 157 ਕਰੋੜ ਜਿਹੜਾ ਮੁਲਾਜ਼ਮਾਂ ਦਾ ਪੀਪੀਐਫ ਹੈ, ਕੋਈ ਹੋਰ ਫੰਡ ਨੇ, ਉਹ ਸਾਰਾ ਕੁਝ ਵੀ, ਜੀਪੀ ਫੰਡ, ਸਾਰਾ ਕੁਝ ਉਹ ਟਰਸਟ ਕੋਲ ਪਹੁੰਚ ਜਾਣਾ, ਉਹ ਵੀ ਉਹਨਾਂ ਦੇ ਹਵਾਲੇ। ਸੋ ਇਸ ਢੰਗ ਨਾਲ ਇਹ ਬਹੁਤ ਵੱਡਾ ਧੋਖਾ ਕੀਤਾ ਜਾ ਰਿਹਾ। ਉਹਨਾਂ ਨੇ ਬਕਾਇਦਾ ਇਹਦੀਆਂ ਅਪੀਲ ਜਾਰੀਆਂ ਕੀਤੀਆਂ, ਬਕਾਇਦਾ ਇਹਦਾ ਖਤ ਜਾਰੀ ਕੀਤੇ, ਮੀਡੀਆ ਨਾਲ ਗੱਲਾਂ ਕੀਤੀਆਂ ਤੇ ਅੱਜ ਉਹ ਧਰਨੇ ਪ੍ਰਦਰਸ਼ਨ ਤੇ।